ਆਉ ਸਭ ਤੋਂ ਬੇਨਾਪਦੇ ਦੀ ਸਾਂਝ ਪਾਉਣੇ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਾਂ ਪਿਛਲੇ ਦਿਨੀ ਬੜਾ ਸੰਤਾਪ ਹੰਡਾਇਆ ਪੰਜਾਬ ਨੇ ਉਹ ਦੌਰ ਵੇਖਿਆ ਹੜ੍ਹਾਂ ਦਾ ਜਿਹੜਾ ਐਕਸਪੈਕਟਡ ਨਹੀਂ ਸੀਗਾ ਸਾਨੂੰ ਆਸ ਨਹੀਂ ਸੀ ਕਿ ਕਿ ਇੰਨਾ ਪਾਣੀ ਸਾਡੇ ਪੰਜਾਬ ਦੇ ਉੱਤੇ ਮਾਰ ਕਰੂਗਾ ਔਰ ਸਾਡੀਆਂ ਫਸਲਾਂ ਦੇ ਨਾਲ ਨਾਲ ਸਾਡੇ ਘਰ ਮਾਲ ਡੰਗਰ ਇਥੋਂ ਤੱਕ ਕਿ ਸਾਡੇ ਸਕੂਲ ਸਕੂਲਾਂ ਦੇ ਬੱਚਿਆਂ ਦੇ ਦੀਆਂ ਕਿਤਾਬਾਂ ਪੋਲੇ ਛੜਕਾਂ ਤੋਂ ਰੋੜ ਕੇ ਲੈ ਜਾਊਗਾ ਅਸੀਂ ਕਦੀ ਇਹ ਤਰਸ ਕੁੱਚਿਆ ਵੀ ਨਹੀਂ ਸੀਗਾ 1988 ਦੇ ਹੜ੍ਹ ਯਾਦ ਨੇ ਬਹੁਤ ਨੁਕਸਾਨ ਹੋਇਆ ਸੀਗਾ ਉਦੋਂ ਪਰ ਇਹਨਾਂ 2025 ਦੇ ਜਿਹੜੇ ਹੜ੍ਹ ਆਏ ਉਹਨਾਂ ਦੇ ਵਿੱਚ ਪਾਣੀ ਜਿੰਨਾ ਆਇਆ ਉਹ 1988 ਦੇ ਵੀ ਰਿਕਾਰਡ ਨੂੰ maat pa gaya ਪਿੱਛੇ ਛੱਡ ਗਿਆ ਔਰ ਬਹੁਤ ਨੁਕਸਾਨ ਪੰਜਾਬ ਦਾ ਹੋਇਆ ਕੁਝ ਲੋਕ ਵਰਤੀ ਪਾਰਟੀਆਂ ਦੇ ਇਹਨੂੰ ਮੈਨਮੇਡ ਹਾਰ ਕਹਿੰਦੇ ਰਹੇ ਸਿਆਸਤ ਕਰਦੇ ਰਹੇ ਕੁਝ ਫੋਟੋਆਂ ਵੀ ਖਿਚਾਉਣ ਆਉਂਦੇ ਰਹੇ ਪਰ ਦੇਖੋ ਇਹ ਤੇ ਔਨ ਰਿਕਾਰਡ ਆ ਕਿ 11 ਲੱਖ ਕਿਊਸਿਕ ਪਾਣੀ ਜਿਹੜਾ 1988 ਚ ਆਇਆ ਸੀਗਾ ਕਿ 14 ਲੱਖ ਕਿਊਸਿਕ ਨੂੰ ਕ੍ਰੋਸ ਕਰ ਗਿਆ ਕੁਦਰਤ ਦੇ ਅੱਗੇ ਤੇ ਕਿਸੇ ਦਾ ਯੋਰ ਨਹੀਂ ਐਨੀ ਬਾਰਿਸ਼ ਹੋਈ ਆਪਾਂ ਸਾਰੇ ਇਸ ਚੀਜ਼ ਨੂੰ ਹੰਡਾਇਆ ਆਪਣੇ ਪਿੰਡੇ ਦੇ ਉੱਤੇ ਜਾਂਦੇ ਰਹੇ ਹਾਂ ਤੁਸੀਂ ਵੀ ਸਾਡੇ ਮੰਤਰੀ ਸਾਹਿਬਾਨ ਮੁੱਖ ਮੰਤਰੀ ਸਾਹਿਬਾਨ ਐਮ ਐਲ ਏ ਸਾਹਿਬਾਨ ਹਲਕਾ ਅੰਚਾਰ ਸਾਹਿਬਾਨ ਸਾਰੇ ਹੀ ਆਪਾਂ ਲੱਗੇ ਸੀਗੇ ਕਿ ਕਿਸੇ ਨਾ ਕਿਸੇ ਤਰ੍ਹਾਂ ਨਾਲ ਆਪਾਂ ਆਪਦੇ ਘਰ ਬਚਾਈਏ ਆਪਦੇ ਲੋਕਾਂ ਨੂੰ ਰੈਸਕਿਊ ਕਰਕੇ ਸੁਰੱਖਿਅਤ ਥਾਵਾਂ ਤੇ ਪਹੁੰਚਾਈਏ ਸੋ ਬਣਾ ਡਰਾਉਣਾ ਭਿਆਨਕ ਦ੍ਰਿਸ਼ ਦੇਖਿਆ 60 ਤੋਂ ਜ਼ਿਆਦਾ ਜਾਨਾਂ ਗਈਆਂ ਪਸ਼ੂਆਂ ਦਾ ਤੇ ਕੋਈ ਗਿਣਤੀ ਨਹੀਂ ਆ ਕਿ ਕਿੰਨਾ ਕੁ ਨੁਕਸਾਨ ਹੋ ਗਿਆ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਹੜ੍ਹਾਂ ਦੇ ਵਿੱਚ ਸੀਗੇ ਔਰ ਮੈਨੂੰ ਯਾਦ ਆ ਕਿ ਉਹ ਆਪਣਾ ਚੋਪਰ ਵੀ ਇਸ ਦੀਨਾਨਗਰ ਹਲਕੇ ਦੇ ਵਿੱਚ ਛੱਡ ਕੇ ਲੋਕਾਂ ਦੀ ਲੋਕਾਂ ਦੇ ਵਾਸਤੇ ਛੱਡ ਗਏ ਸੀਗੇ ਕਿ ਇਹਨੂੰ ਮੈਂ ਤੇ ਰੋਡ ਤੇ ਵੀ ਸਫ਼ਰ ਕਰ ਲੂੰਗਾ ਜੇ ਕਿਤੇ ਲੋਕਾਂ ਦੀ ਮਦਦ ਤੇ ਚੌਂਪਰ ਕਰ ਸਕਦਾ ਹੈ ਤੇ ਲੋਕਾਂ ਦਾ ਹੀ ਆ ਲੋਕਾਂ ਵਾਸਤੇ ਵਕਤਿਆ ਜਾਣਾ ਚਾਹੀਦਾ ਉਸ ਤੋਂ ਬਾਅਦ ਪਾਣੀ ਦਾ ਕੁਝ ਨਾ ਕੁਝ ਪੱਧਰ ਘਟਿਆ ਦੁਬਾਰਾ ਫੇਰ ਖਬਰਾਂ ਆਉਣੀਆਂ ਸ਼ੁਰੂ ਹੋ ਗਈਆਂ ਕਿ ਪਾਣੀ ਫੇਰ ਵਧ ਰਿਹਾ ਸੋ ਹੌਲੀ ਹੌਲੀ ਨਾਰਮਲ ਲਾਈਫ ਵਾਲੇ ਵਧੇ ਔਰ ਮੈਨੂੰ ਬੜੀ ਸੰਤੁਸ਼ਟੀ ਹੈ ਇਸ ਗੱਲ ਦੀ ਕਿ ਮਾਨ ਸਾਹਿਬ ਨੇ ਕਿਹਾ ਸੀਗਾ ਕਿ ਦਿਵਾਲੀ ਤੋਂ ਪਹਿਲਾਂ ਪਹਿਲਾਂ ਅਸੀਂ ਹੜ੍ਹਾਂ ਦਾ ਮੁਆਵਜ਼ਾ ਜਿਹੜਾ ਆ ਉਹ ਲੋਕਾਂ ਤੱਕ ਪਹੁੰਚਦਾ ਕਰਾਂਗੇ ਉਹਨਾਂ ਨੇ ਆਪ ਇਹਦੀ ਸ਼ੁਰੂਆਤ ਕੀਤੀ ਅੰਮ੍ਰਿਤਸਰ ਦੇ ਅ즈ਨਾਲਾ ਹਲਕੇ ਦੇ ਵਿੱਚ ਪਹੁੰਚੇ ਔਰ ਇੱਕ ਦੋ ਦੋ ਦਿਨ ਪਹਿਲਾਂ ਤੇ ਉਥੇ ਉਹਨਾਂ ਨੇ ਸਾਰੇ ਜੋ ਪ੍ਰਭਾਵਿਤ ਲੋਕ ਸੀਗੇ ਉਹਨਾਂ ਦੇ ਜਖਮਾਂ ਦੇ ਉੱਤੇ ਮਰਮ ਲਾਈ ਔਰ ਅੱਜ ਮੰਤਰੀ ਪੰਜਾਬ ਦੇ ਜਿਹੜੇ ਨੇ ਉਹਨਾਂ ਨੂੰ ਵੱਖ-ਵੱਖ ਜਗ੍ਹਾ ਤੇ ਭੇਜਿਆ ਕੱਲ ਕੋ ਸਾਡੇ ਐਮਐਲਏ ਸਾਹਿਬਾਨ ਹਲਕਾ ਇੰਚਾਰਜ ਸਾਹਿਬਾਨ ਬਾਕੀ ਜਗ੍ਹਾ ਤੇ ਵੀ ਜਾਣ ਕੇ ਸੋ ਅੱਜ ਅਸੀਂ ਇੱਥੇ ਖੁਸ਼ੀਪੁਰ ਪਿੰਡ ਦੇ ਜਿਹੜੇ ਕਿਸਾਨ ਪ੍ਰਭਾਵਿਤ ਹੋਏ ਨੇ ਉਹਨਾਂ ਨੂੰ ਮਤਲਬ ਮਦਦ ਕਿਹ ਲੋ ਜਾ ਪੁਨਰਵਾਸ ਕੇ ਲੋਕ ਜਾ ਦੁਬਾਰਾ ਕੁਝ ਨਾ ਕੁਝ ਲੀਹਾਂ ਤੇ ਖੜਾ ਕਰਨ ਵਾਸਤੇ ਸਰਕਾਰ ਦਾ ਉਪਰਾਲਾ ਔਰ ਇਹ ਜਨਾ ਮੁਆਵਜ਼ਾ 20000 ਰੁਪਿਆ ਪਰ ਏਕੜ ਨਿਸ਼ਚਿਤ ਕੀਤਾ ਗਿਆ ਹੈ ਇਹ ਪੂਰੇ ਭਾਰਤ ਦੇ ਵਿੱਚ ਸਭ ਤੋਂ ਜ਼ਿਆਦਾ ਮੁਆਵਜ਼ਾ ਹੈ ਅਜ ਤੱਕ ਕਦੀ ਕਿਸੇ ਸਟੇਟ ਨੇ ਇਹਨਾ ਮੁਆਵਜ਼ਾ ਜਿਹੜਾ ਫਸਲਾਦਾ ਕੋ ਡिक्लेअर ਨਹੀਂ ਕੀਤਾ ਔਰ ਉਹ ਵੀ ਮਹਿਜ਼ 1 ਮਹੀਨੇ ਦੇ ਵਿੱਚ ਵਿੱਚ ਅਸੀਂ ਹਰ ਸੰਭਵ ਕੋਸ਼ਿਸ਼ ਕੀਤੀ ਔਰ ਕਰ ਵੀ ਰਹੇ ਹਾਂ ਕਿ ਮੁਆਵਜ਼ਾ ਜਲਦੀ ਤੋਂ ਜਲਦੀ ਲੋਕਾਂ ਤੱਕ ਪਹੁੰਚੇ ਕਿਉਂਕਿ ਜਦੋਂ ਲੋੜ ਹੁੰਦੀ ਹੈ ਨਾ ਉਦੋਂ ਹੀ ਕੋਈ ਚੀਜ਼ ਚੰਗੀ ਲੱਗਦੀ ਹੈ ਜਦੋਂ ਲੋੜ गु져 ਜਾਂਦੀ ਹੈ ਫਿਰ ਐਂ ਲੱਗਦਾ ਹੈ ਕਿ ਬਸ ਸਮਾਂ ਲੰਘ ਗਿਆ ਜਖਮ ਉਹਨਾਂ ਤੇ ਉਦੋਂ ਹੀ ਉਹਨਾਂ ਦੇ ਉੱਤੇ ਦਵਾਈ ਲਾਈ ਜਾਵੇ ਕੋਈ ਮਲਮ ਲਾਈ ਜਾਵੇ ਤਾਂ ਤਾਂ ਹੀ ਉਹਦਾ ਜਿਹੜਾ ਆ ਉਹ ਫਾਇਦਾ ਹੁੰਦਾ ਹੈ ਤੁਸੀਂ ਤੇ ਅਸੀਂ ਸਾਰਿਆਂ ਨੇ ਆਪਾਂ ਵੱਡੇ ਸੰਤਾਪ ਹੰਡਾਏ ਮੇਰੇ ਆਪ ਦੇ ਹਲਕੇ ਜੰਡੇਾਲਾ ਗੁਰੂ ਦੇ ਵਿੱਚ ਸਿੱਤਾਂ ਪ੍ਰਭਾਵ ਤੇ ਨਹੀਂ ਸੀਗਾ ਪਰ ਬਾਰਸ਼ਾਂ ਇੰਨੀਆਂ ਹੋਈਆਂ ਛੱਤਾਂ ਡਿੱਗਣੀਆਂ ਸ਼ੁਰੂ ਹੋ ਗਈਆਂ ਮੈਨੂੰ ਯਾਦ ਆ ਸਾਡੇ ਇੱਕ ਰਮਾਨਾ ਚੱਕ ਪਿੰਡ ਆ ਇੱਕ ਉੱਥੇ ਛੱਤ ਡੇਗੀ ਬੱਚੇ ਸੀਗੇ ਥਲੇ ਪਏ 17 ਸਾਲ ਦੀ ਕੁੜੀ ਸੀਗੀ ਸਿਮਰਨ ਉਹ ਛੱਤ ਡਿੱਗਣ ਦੇ ਨਾਲ ਉਹਦੀਆਂ ਦੋਨੇ ਲੱਤਾਂ ਫ੍ਰੈਕਚਰ ਹੋ ਗਈਆਂ ਔਰ ਗਰੀਬ ਪਰਿਵਾਰ ਸੀਗਾ ਬਹੁਤ ਗਰੀਬ ਪਰਿਵਾਰ ਅਸੀਂ ਕੋਸ਼ਿਸ਼ ਕਰਕੇ ਹਸੋ ਹਸਪੀਟਲ ਦਾਖਲ ਕਰਵਾਇਆ ਚਲੋ ਹਸਪਤਾਲ ਆਲਿਆ ਨੇ ਵੀ ਬੜੀ ਜੜੀ ਆ ਉਹ ਮਦਦ ਕੀਤੀ ਬਾਹ ਫੜੀ ਔਰ ਜਿਹੜਾ ਪਲਸ ਹਸਪੀਟਲ ਸੀਗਾ ਉਹਨਾਂ ਨੇ ਸਿੰਗਲ ਪੈਸਾ ਲੈਣ ਤੋਂ ਬਿਨਾਂ ਮਾਤਰ ਬੋਦਾਲਾ ਆਸ ਕਰਕੇ ਰਿhta ਸਾਡੇ ਹੋਰ ਵੀ ਅੰਮ੍ਰਿਤਸਰ ਦੇ ਵਿੱਚ ਹਸਪੀਟਲ ਜਿਨ੍ਹਾਂ ਨੇ ਆਪਣੀਆਂ ਐਂਬੂਲੈਂਸਸ ਲਾ ਦਿੱਤੀਆਂ ਸਾਡੇ ਕਾਰ ਸੇਵਾ ਵਾਲੇ ਬਾਬੇ ਗਏ ਐਨ ਜੀਓਜ਼ ਗਈਆਂ ਸਮਾਜ ਦਾ ਹਰ ਵਰਗ ਚਾਹੇ ਉਹ ਕਲਾਕਾਰ ਸੀਗੇ ਚਾਹੇ ਉਹ ਵਪਾਰੀ ਸੀਗੇ ਚਾਹੇ ਹਰ ਇੱਕ ਨੇ ਜਿੰਨੀ ਆਪਣੀ ਕੋਸ਼ਿਸ਼ ਕਰ ਸਕਦਾ ਸੀਗਾ ਕੀਤੀ ਕਿਉਂਕਿ ਪੰਜਾਬ ਦੇ ਲੋਕਾਂ ਦਾ ਸੁਭਾਅ ਆ ਕਿ ਅਸੀਂ ਤੇ ਮਦਦ ਵਾਸਤੇ ਦੂਜੀਆਂ ਸਥਿਤਾਾਂ ਤੇ ਇਥੋਂ ਤੱਕ ਕਿ ਦੂਜੇ ਦੇਸ਼ਾਂ ਦੇ ਵਿੱਚ ਵੀ ਚਲੇ ਜਾਂਦੇ ਆਂ ਹੜਾਂ ਨੇ ਸਾਡੇ ਪੋਲ ਜਰੂਰ ਟਾਏ ਨੇ ਪਰ ਸਾਡੇ ਹੌਂਸਲੇ ਨਹੀਂ ਟੁੱਟੇ ਹਾਰ ਸਾਡੇ ਹੌਂਸਲਿਆਂ ਨੂੰ ਨਹੀਂ ਤੋੜ ਸਕੀਏ ਵੀਡੀਓ ਤੁਸੀਂ ਦੇਖਦੇ ਰਹੇ ਹੋਗੇ ਕੋਈ ਸਮਾਜਤਾ ਵਰਗ ਐਹੋ ਜਿਹਾ ਨਹੀਂ ਸੀਗਾ ਜਿਨਨੇ ਖੁਦ ਉਥੇ ਜਾ ਕੇ ਮਦਦ ਨਹੀਂ ਕੀਤੀ ਸੋ ਸਰਕਾਰ ਮਾਨਸਾਬ ਦੀ ਸਰਕਾਰ ਤੁਸੀਂ ਜਾਣਦੇ ਹੋ ਹਰ ਤਰ੍ਹਾਂ ਨਾਲ ਸੁਹਿਰਤਾ ਅਸੀਂ ਪੌਣੇ ਚਾਰ ਸਾਲ ਹੋ ਗਏ ਚਾਹੇ ਬਿਜਲੀ ਦਾ ਘੇਤਰ ਹੋਵੇ ਚਾਹੇ 600 ਯੂਨਟ ਬਿਜਲੀ ਫਰੀ ਦੇਣ ਦੀ ਗੱਲ ਹੋਵੇ ਚਾਹੇ ਬਿਜਲੀ ਵਾਧੂ ਦੇਣ ਦੀ ਗੱਲ ਹੋਵੇ ਛੜਕਾਂ ਦੀ ਗੱਲ ਹੋਵੇ ਸੜਕ ਸੁਰੱਖਿਆ ਫੋਰਸ ਬਣਾਉਣ ਦੀ ਗੱਲ ਹੋਵੇ ਨੌਕਰੀਆਂ ਦੇਣ ਦੀ ਗੱਲ ਹੋਵੇ ਚਾਹੇ ਮੈਰੀ ਪਾਣੀ ਜਣਾ ਖੇਤਾਂ ਤੱਕ ਪਹੁੰਚਾਉਣ ਦੀ ਗੱਲ ਹੋਵੇ ਸਕੂਲ ਆਫ ਐਮੀਨੈਂਸ ਹੋਣ ਮੁਹੱਲਾ ਕਲੀਨਿਕ ਹੋਣ ਹਰ ਖੇਤਰ ਦੇ ਵਿੱਚ ਅਸੀਂ ਸੰਸੈਰਿਟੀ ਦੇ ਨਾਲ ਇਮਾਨਦਾਰੀ ਦੇ ਨਾਲ ਰੱਬ ਨੂੰ ਹਾਜ਼ਰ ਨਾਜ਼ਰ ਕਰਕੇ ਆਪਣੇ ਕੰਮ ਦੇ ਵਿੱਚ ਜਿਹੜੇ ਆ ਉਹ ਲੱਗੇ ਹੋਏ ਏਡੀ ਵੱਡੀ ਕੁਦਰਤੀ ਆਫਤ ਨਾਲ ਨਜਿੱਠਣਾ ਤੁਹਾਨੂੰ ਪਤਾ ਕਿੰਨੀ ਇਹਦੇ ਤੇ ਪੋਲਿਟਿਕਸ ਵੀ ਹੋਈ ਪ੍ਰਧਾਨ ਮੰਤਰੀ ਸਾਹਿਬ ਵੀ ਆਏ 1600 ਕਰੋੜ ਰੁਪਏ ਦੀ ਰਾਸ਼ੀ ਅਨਾਉਂਸ ਕਰਕੇ ਚਲੇ ਗਏ ਦੇ ਤਾਖੀਰ ਕੁਝ ਨਹੀਂ ਸੋ ਕਈ ਤਰ੍ਹਾਂ ਦੀ ਆ ਰਾਜਨੀਤੀ ਹੋਈ ਕਦੀ ਕੋਈ ਆਇਆ ਕਿਸ ਤਰ੍ਹਾਂ ਹੋਇਆ ਪਰ ਸਾਡੇ ਸਾਡੀ ਸਰਕਾਰ ਦਾ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਉਹ ਇਹ ਉਹ ਅਪਰਾਧਾ ਕਿ ਅਸੀਂ ਗਰਾਉਂਡ ਲੈਵਲ ਤੋਂ ਆਏ ਹਾਂ ਅਸੀਂ ਗਰਾਉਂਡ ਤੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਜਾਣਦੇ ਹਾਂ ਔਰ ਸਾਨੂੰ ਪਤਾ ਹੈ ਕਿ ਇਹ ਜਿਹੜੇ ਪੈਸੇ ਨੇ 20000 ਰੁਪਏ ਏਕੜ ਫਸਲਾਂ ਦਾ ਨੁਕਸਾਨ ਤੇ ਜਾ ਰਿਹਾ ਹੈ ਇਹ ਇਹ ਵੀ ਆਪਾਂ ਨੂੰ ਪਤਾ ਹੈ ਕਿ ਜ਼ਿਆਦਾ ਹੈ ਪਰ ਅ ਮਤਲਬ ਇਹਨੇ ਥੋੜੇ ਸਮੇਂ ਦੇ ਵਿੱਚ ਇੰਨੀ ਵੱਡੀ ਅਨਾਉਂਸਮੈਂਟ ਕਰਨੀ ਮੈਂ ਸਮਝਦਾ ਇਹ ਵੀ ਇੱਕ ਸਰਕਾਰ ਵਾਸਤੇ ਵੱਡੀ ਉਪਲਬਧੀ ਹੈ ਇਹ ਤੇ ਉਹਨੇ ਜਿਨ੍ਹਾਂ ਦੇ ਹੁਣ ਤੱਕ ਅ ਕਰਦਾਵਰੀਆਂ ਹੋ ਗਈਆਂ ਕਈ ਰਹਿ ਵੀ ਗਏ ਹੋਣਗੇ ਕਈਆਂ ਤੇ ਅਜੇ ਹੋ ਸਕਦਾ ਕੰਮ ਕੰਪਲੀਟ ਨਾ ਹੋਇਆ ਹੋਵੇ ਸੋ ਅਸੀਂ ਇਹ ਵੀ ਅ ਖਾਤੇ ਤਾਂ ਜਾਰੀ ਕੀਤੀਆਂ ਹੋ ਜਾਂ ਨਹੀਂ ਕਿ ਜਿਹੜੇ ਪਿੰਡਾਂ ਦੇ ਵਿੱਚ ਲੋਕ ਰਹਿ ਗਏ ਨੇ ਉਹਨਾਂ ਦੀ ਵੀ ਗਰਤਾਬਰੀ ਹੋਵੇ ਜਿਨ੍ਹਾਂ ਦੇ ਮਕਾਨ ਟਹਿਗੇ ਨੇ ਰੁੜ ਗਏ ਨੇ ਉਹਨਾਂ ਦੇ ਵੀ ਗਰਤਾਬਰੀ ਕਰਕੇ ਉਹਨਾਂ ਨੂੰ ਵੀ ਜਿਹੜਾ ਉਚਿਤ ਮੁਆਵਜ਼ਾ ਜਿਹੜਾ ਆ ਉਹ ਦਿੱਤਾ ਜਾਊਗਾ ਔਰ ਮੈਂ ਤੇ ਇਹੋ ਹੀ ਕਹੂੰਗਾ ਕਿ ਜਿੰਨਾਂ ਕੋ ਆਪਣਾ ਨੁਕਸਾਨ ਹੋ ਗਿਆ ਇਹ ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ ਹੁਣ ਕਿ ਆਪਾਂ ਸਾਰੇ ਨਾਲ ਮਿਲ ਕੇ ਇਹੋ ਜੀ ਸਥਿਤੀ ਦੇ ਵਿੱਚੋਂ ਬਾਹਰ ਨਿਕਲੀਏ ਮਿਸ਼ਨ ਚੜ੍ਹਦੀ ਕਲਾ ਸਾਡੇ ਮੁੱਖ ਮੰਤਰੀ ਸਾਹਿਬ ਨੇ ਸ਼ੁਰੂ ਕੀਤਾ ਸੀਗਾ ਪੰਜਾਬ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਿਹਾ ਆ ਚੜ੍ਹਦੀ ਕਲਾ ਦੇ ਵਿੱਚ ਹੈਗਾ ਆ ਚੜ੍ਹਦੀ ਕਲਾ ਦੇ ਵਿੱਚ ਰਹੂਗਾ ਗੁਰੂਆਂ ਪੀਰਾਂ ਦੀ ਧਰਤੀ ਆ ਇਸ ਧਰਤੀ ਨੂੰ ਵਾਰ ਇਥੇ ਕਈ ਵਾਰੀ ਕਈ ਹਮਲਾਵਰ ਆਏ ਕਈ ਕੁਦਰਤੀ ਆਫਤਾਂ ਆਈਆਂ ਰਾਸ਼ੀੰ 30 ਲੋਕਾਂ ਨੇ ਆਪਣੇ ਆਪ ਨੂੰ ਦੁਬਾਰਾ ਤੋਂ ਜੜਾਇਆ ਉਹ ਮੁੜ ਸੁਰਜੀਤ ਕੀਤਾ ਮੁੜ ਤੋਂ ਆਪਣਾ ਪੁਨਰਵਾਸ ਕੀਤਾ ਸੋ ਅੱਜ ਜਿੰਨੇ ਜਿਹੜੇ ਚੈੱਕ ਨੇ ਰਾਸ਼ੀਆ ਉਹ ਤੁਹਾਡੇ ਅਕਾਊਂਟਸ ਦੇ ਵਿੱਚ ਜਿਹੜੀਆਂ ਉਹ ਆ ਚੁੱਕੀ ਔਰ ਬਾਕੀ ਜਿਹੜੀ ਆ ਉਹ ਸਾਡੀ ਕੋਸ਼ਿਸ਼ ਹਮੇਸ਼ਾ ਹੀ ਜਾਰੀ ਰਹੂਗੀ ਐਸੀ ਆਪਣੇ ਲੋਕਾਂ ਦੇ ਨਾਲ ਹਰ ਔਖੀ ਘੜੀ ਦੇ ਵਿੱਚ ਨਾਲ ਖੜੀਏ ਇਹੋ ਹੀ ਸਾਡਾ ਮਿਸ਼ਨ ਆ ਇਸੇ ਕਰਕੇ ਅਸੀਂ ਰਾਜਨੀਤੀ ਜਿਹੜੀ ਆ ਉਹ ਚੁਣੀ ਆ ਸੋ ਤੁਸੀਂ ਬਹੁਤ ਸਵੱਗਤੇ ਵੱਡੀ ਗੰਦੀ ਦੇ ਵਿੱਚ ਇੱਥੇ ਪਹੁੰਚੇ ਹੋ ਮੇਰੇ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ